ਦੇ ਬਾਹਰ ਪਹੁੰਚੇ ਹੋ, ਕੀ ਮਾਮਲਾ ਕੀ ਸੀਗਾ? ਧਰਨਾ ਪ੍ਰਦਰਸ਼ਨ ਵੀ ਕੀਤਾ ਸੀਗਾ ਕਿ ਇਨਸਾਫ ਨਹੀਂ ਮਿਲਿਆ ਤੇ ਇਨਸਾਫ ਹੁਣ ਮਿਲ ਚੁੱਕਾ ਹੈ?
ਸਰ, ਇਨਸਾਫ ਹੁਣ ਸਾਨੂੰ ਮਿਲ ਚੁੱਕਿਆ ਜੀ। ਪੁਲਿਸ ਵਾਲਿਆਂ ਨੇ ਸਾਡਾ ਪੂਰਾ ਸਾਥ ਦਿੱਤਾ, SHO ਨੇ ਵੀ ਪੂਰਾ ਸਾਥ ਦਿੱਤਾ। ਸਵੇਰ ਤੋਂ ਸਾਡੇ ਨਾਲ ਹਰੇਕ ਜਗ੍ਹਾ ਤੇ ਉਹਨੇ ਕੈਮਰੇ ਚੈੱਕ ਕੀਤੇ ਨੇ। ਮੁੰਡੇ ਸਾਡੇ ਤਿੰਨ ਚਾਰ ਮੁੰਡੇ ਸਾਡੇ ਨਾਲ ਸੀਗੇ। ਡਿਪਟੀ ਸਾਹਿਬ ਨੇ ਵੀ ਨਾਲ ਸਾਡਾ ਕੰਪਰੋਮਾਈਜ਼ ਕੀਤਾ, ਉਹਨਾਂ ਨੇ ਵੀ ਆਪਣੀ ਟੀਮ ਅਲੱਗ ਬਣਾ ਕੇ ਨਾਲ ਭੇਜੀ ਹੋਈ ਸੀ।
ਲੇਕਿਨ ਧਰਨਾ ਲਗਾਉਣ ਦੀ ਜ਼ਰੂਰਤ ਕੀ ਪੈ ਗਈ ਥਾਣਾ ਫੋਕਲ ਪੁਆਇੰਟ ਦੇ ਬਾਹਰ?
ਸਰ, ਪਹਿਲਾਂ ਸਾਨੂੰ ਜੋ ਧਾਰਾਵਾਂ ਲੱਗ ਰਹੀਆਂ ਸੀ ਉਹ 'ਚ ਅਸੀਂ ਸੰਤੁਸ਼ਟ ਨਹੀਂ ਸੀਗੇ, ਇਸ ਲਈ ਅਸੀਂ ਦੁਬਾਰਾ ਧਰਨਾ ਲਗਾਇਆ ਸੀ। ਪਰ ਹੁਣ ਸਾਨੂੰ ਥਾਣੇ ਵੱਲੋਂ ਪੂਰੀ ਸੰਤੁਸ਼ਟੀ ਮਿਲੀ ਹੈ, ਤਾਂ ਅਸੀਂ ਆਪਣਾ ਧਰਨਾ ਚੁੱਕਿਆ ਜੀ।
ਮਦਰ ਆ ਗਏ ਨੇ ਮੁੰਡੇ ਦੇ?
ਮਦਰ ਸਰ ਹਜੇ ਆਏ ਨਹੀਂ। ਮਦਰ ਉਹਨਾਂ ਦੇ ਦਿੱਲੀ 10 ਵਜੇ ਪਹੁੰਚਣਗੇ, ਕੱਲ੍ਹ 4-5 ਵਜੇ ਤੱਕ ਇੱਥੇ ਆਉਣਗੇ।
ਕੱਲ ਧਰਨੇ ਪ੍ਰਦਰਸ਼ਨ ਤੁਸੀਂ ਵੀ ਨਾਲ ਸੀਗੇ, ਪਰਿਵਾਰ ਨੂੰ ਇਨਸਾਫ ਮਿਲਦਾ ਨਜ਼ਰ ਆ ਰਿਹਾ?
ਭਾਜੀ, ਗੱਲ ਇੱਦਾਂ, ਪਹਿਲਾਂ ਅਸੀਂ ਸ਼ਾਮ ਨੂੰ ਜਦੋਂ ਆਏ ਆ, ਉਦੋਂ ਕੋਈ ਉਹ ਇਹ ਕਹਿ ਰਹੇ ਸੀ ਮੁਲਜ਼ਮ ਫੜ ਲਿਆ, ਪਰ ਉਹਦੇ 'ਤੇ ਕੋਈ ਧਾਰਾ ਨਹੀਂ ਲੱਗ ਰਹੀ ਸੀ। ਹੁਣ ਉਸ ਤੋਂ ਬਾਅਦ ਫਿਰ ਤੁਸੀਂ ਆਏ, ਮੀਡੀਆ ਆਈ, ਬਾਹਰ ਧਰਨਾ ਲਾਇਆ, ਤਾਂ ਜਾ ਕੇ ਉਹ ਕਹਿੰਦੇ ਹਾਂ ਅਸੀਂ ਧਾਰਾ ਲਾਉਣ ਨੂੰ ਐਗਰੀ ਹਾਂ। ਮਤਲਬ ਸਾਨੂੰ ਧਾਰਾਵਾਂ ਦਾ ਪਤਾ ਨਹੀਂ, ਕਿਉਂਕਿ ਆਮ ਜਨਤਾ ਨੂੰ ਧਾਰਾਵਾਂ ਦਾ ਨਹੀਂ ਪਤਾ ਹੁੰਦਾ, ਇਹ ਪੁਲਿਸ ਨੂੰ ਜਾਂ ਵਕੀਲਾਂ ਵਗੈਰਾ ਨੂੰ ਪਤਾ ਹੁੰਦਾ। ਹੁਣ ਇਹਦੇ ਸੰਤੁਸ਼ਟ ਨੇ ਕਿ ਹਾਂ ਲੱਗ ਰਹੀਆਂ ਨੇ, ਜੋ ਵੀ ਬਣਦੀ ਕਾਰਵਾਈ ਇਹ ਕਰਨਗੇ, ਜੇ ਲੱਗੂਗਾ ਨਹੀਂ ਹੋ ਰਹੀ ਫਿਰ ਦੁਬਾਰਾ ਹਲਚਲ ਜੇ ਲੋੜ ਪਈ ਤਾਂ ਕੀਤੀ ਜਾਊਗੀ।
ਸਰ, ਇੱਕ ਪੀੜਤ ਪਰਿਵਾਰ ਜਿਹੜਾ ਥਾਣੇ ਦੇ ਬਾਹਰ ਅਕਸਰ ਧਰਨਾ ਲਾਉਣ ਲਈ ਮਜਬੂਰ ਹੋਇਆ ਸੀ ਪਰਸੋਂ ਇੱਕ ਲੜਕੇ ਦਾ, ਕੀ ਮੈਟਰ ਕੀ ਹੈ ਸਰ?
20 ਤਰੀਕ ਦੀ ਰਾਤ ਨੂੰ ਇੱਕ 18 ਕੁ ਉਮਰ ਸਾਲ ਦਾ ਲੜਕਾ ਸੀਗਾ ਜਿਹੜਾ ਵੀਰ ਪੈਲੇਸ ਫੰਕਸ਼ਨ ਅਟੈਂਡ ਕਰਨ ਗਿਆ ਸੀ। 11:30 ਵਜੇ ਉਹ ਜਦੋਂ ਸੜਕ ਕ੍ਰਾਸ ਕਰ ਰਿਹਾ ਸੀ, ਇੱਕ ਤੇਜ਼ ਰਫ਼ਤਾਰ ਟਿੱਪਰ ਥੱਲੇ ਉਹ ਆ ਗਿਆ ਸੀ ਤੇ ਜਿਹਦੀ ਮੌਕੇ 'ਤੇ ਡੈਥ ਹੋ ਗਈ ਸੀ। ਇਸ ਤੋਂ ਤੁਰੰਤ ਬਾਅਦ ਸਾਡੀ PCR party ਤੇ ਸਾਡੇ ਡਿਊਟੀ ਅਫਸਰ ਸੀਗੇ ਜਿਹੜੇ ਮੌਕੇ 'ਤੇ ਪਹੁੰਚੇ। ਉਸ ਤੋਂ ਬਾਅਦ ਅਸੀਂ ਜਿਹੜੀ ਸਾਡਾ ਸੇਫ ਸਿਟੀ ਪ੍ਰੋਜੈਕਟ ਹੈ ਪੁਲਿਸ ਲਾਈਨ ਦੇ ਵਿੱਚ, ਉੱਥੋਂ ਅਸੀਂ ਕੈਮਰੇ ਖੰਗਾਲੇ ਤੇ ਟਿੱਪਰ ਦਾ ਅਸੀਂ ਰੂਟ ਡਿਫਾਈਨ ਕਰਨਾ ਸ਼ੁਰੂ ਕਰਤਾ। ਕੱਲ੍ਹ ਤੋਂ ਲੈ ਕੇ ਕੱਲ੍ਹ ਅਸੀਂ ਸਵੇਰ ਦੇ ਕੱਲ੍ਹ ਰਾਤ ਤੋਂ ਲੈ ਕੇ ਹੁਣ ਤੱਕ ਅਸੀਂ ਇਹਦਾ ਰੂਟ ਡਿਫਾਈਨ ਕਰ ਲਿਆ ਵੀ ਕਿੱਥੇ ਕਿੱਥੇ ਟਿੱਪਰ ਗਿਆ। ਸਾਰੇ ਕੈਮਰੇ ਨੂੰ ਦੇਖਦੇ ਅਸੀਂ ਦੋਸ਼ੀ ਤੱਕ ਪਹੁੰਚ ਗਏ ਤੇ ਹੁਣ ਫਿਲਹਾਲ ਅਸੀਂ ਟਿੱਪਰ ਤੇ ਅਕਿਊਜ਼ ਨੂੰ ਅਰੈਸਟ ਕਰ ਲਿਆ ਤੇ ਥਾਣੇ ਲੈ ਆਪਣਾ ਸਭ ਕੁਝ ਰਿਕਵਰ ਕਰ ਲਿਆ ਗੱਡੀ। ਤੇ ਹੁਣ ਜੋ ਫਾਦਰ ਦੀ ਸਟੇਟਮੈਂਟ ਤੇ ਜੋ ਬਣਦੀ ਕਾਰਵਾਈ ਹੈ, ਸਖਤ ਤੋਂ ਸਖਤ ਕਾਰਵਾਈ ਉਹ ਅਸੀਂ ਅਮਲ ਵਿੱਚ ਲਿਆ ਰਹੇ ਹਾਂ।
ਸਰ, ਟਿੱਪਰ ਜਿਹੜਾ ਆ ਕਬਜ਼ੇ ਵਿੱਚ ਲੈ ਲਿੱਤਾ ਗਿਆ, ਟਿੱਪਰ ਦਾ ਜਿਹੜਾ ਕੋਈ ਜਿਹੜਾ ਡਰਾਈਵਰ ਸੀ ਉਹ ਕਬਜ਼ੇ ਵਿੱਚ ਲਿੱਤਾ ਗਿਆ?
ਹਾਂਜੀ, ਡਰਾਈਵਰ ਦੀ ਵੀ ਅਰੈਸਟ ਹੋ ਗਈ, ਡਰਾਈਵਰ ਸਾਡੇ।